Khajjiar ਵੈਲੀ ਨੂੰ ਮਿੰਨੀ ਸਵਿਟਜ਼ਰਲੈਂਡ ਕਿਹਾ ਜਾਂਦਾ ਤੇ ਬਹੁਤ ਖੂਬਸੂਰਤ ਹੈ। ਸੋ ਇਹ ਜਿਹੜੀ ਝੀਲ ਆ, ਦੇਖਣ ਨੂੰ ਤਾਂ ਬੜੀ ਥੋੜੀ ਲੱਗਦੀ ਹੈ, ਪਰ ਇਹਦੀ ਡੂੰਘਾਈ ਹਜੇ ਤੱਕ ਮਾਪੀ ਨਹੀਂ ਗਈ, ਇਹ ਇੰਨੀ ਜ਼ਿਆਦਾ ਡੂੰਘੀ ਆ। ਤੇ ਇੱਥੇ ਪੈਰਾਗਲਾਈਡਿੰਗ ਕਰ ਸਕਦੇ ਹੋ ਤੁਸੀਂ, ਸਭ ਤੋਂ ਵੱਡੀ ਗੱਲ ਹੈ। ਤੇ ਜੇ ਬਰਫ਼ ਨਾ ਹੁੰਦੇ ਤਾਂ ਇਹ ਬਹੁਤ ਜ਼ਿਆਦਾ ਵੱਡਾ ਗਰਾਊਂਡ ਬਣ ਜਾਂਦਾ, ਠੀਕ ਹੈ, ਗ੍ਰੀਨ ਵੈਲੀ ਬਣ ਜਾਂਦੀ ਹੈ, ਤੇ ਬਰਫ਼ ਪਏ ਤਾਂ ਸਨੋ ਵੈਲੀ ਬਣ ਜਾਂਦੀ ਹੈ। ਆਹ ਦੇਖੋ, ਬੱਚਿਆਂ ਵਾਸਤੇ ਅਲੱਗ-ਅਲੱਗ ਗੇਮਸ ਨੇ। ਇਧਰਲੇ ਪਾਸੇ ਬਾਂਦਰ ਬੈਠੇ ਆ, ਇਹ ਆਪਣੇ ਗਵਾਂਢੀ ਆ ਇੱਥੋਂ ਦੇ, ਕਿਉਂਕਿ ਇਹਨਾਂ ਦੇ ਘਰੇ ਆ ਕੇ ਆਪਾਂ ਕਬਜ਼ਾ ਕੀਤਾ ਹੋਇਆ, ਤਾਂ ਕਰਕੇ ਇਹ ਆਸੇ-ਪਾਸੇ ਦੇਖਦੇ ਆ ਵੀ ਕਦੋਂ ਸਾਡਾ ਦਾਅ ਲੱਗੇ, ਕਦੋਂ ਇਹਨਾਂ ਦਾ ਕੁਝ ਚੱਕ ਕੇ ਲੈ ਕੇ ਜਾਈਏ, ਹਨਾ। ਫਿਲਹਾਲ ਆਪਾਂ ਟੈਂਟ ਆ ਜਿਹੜਾ ਪੱਟ ਲਿਆ, ਗੱਦੇ ਗੁੱਦੇ ਪਰੇ ਕਰੀ ਜਾਂਦੇ ਆ, ਸਾਰਾ ਸਮਾਨ ਇੱਕ ਵਾਰੀ ਗੱਡੀ ਚੋਂ ਕੱਢ ਕੇ, ਠੀਕ ਆ। ਆਹ ਮੁੰਡਾ ਕੈਨੇਡਾ ਵਾਲਾ ਦੇਖੋ ਕਿੰਨਾ ਕੰਮ ਕਰਦਾ, ਇਹ ਤਾਂ ਬਹੁਤ ਜ਼ਿਆਦਾ ਕੰਮ ਕੀਤਾ, ਕੰਮ ਇਹਨੇ ਕੀਤਾ, ਬਾਕੀਆਂ ਨੇ ਤਾਂ ਵੈਸੇ ਬਹੁਤ ਜ਼ਿਆਦਾ ਕੰਮ ਕੀਤਾ। ਆਹ ਸਭ ਤੋਂ ਦੇਖੋ ਸਾਡੇ ਬਜ਼ੁਰਗ ਨੇ, ਤੇ ਇਹ ਇਸ ਵਕਤ ਆਂਡਿਆਂ ਦੀ ਭੁਰਜੀ ਬਣਾਉਣ ਦੀ ਬਿਲਕੁਲ ਤਿਆਰੀ ਹੈ। ਤੇ ਇਧਰੋਂ ਜਿਹੜੀਆਂ ਪਾਣੀ ਦੀਆਂ ਬੋਤਲਾਂ, ਇਧਰਲੇ ਪਾਸੇ ਦਾਲ ਤੜਕਾ ਜਿੰਨਾ ਵੀ ਹੈਗਾ ਹਨਾ ਉਹ, ਤੇ ਆਏ ਆਸਣ ਲਾਉਂਦੇ ਆ। ਇਹਨਾਂ ਦਾ ਕੰਮ ਆ ਯਾਰ ਅਸਲ ਦੇ ਵਿੱਚ ਸਟੋਵ ਦੇ ਵਿੱਚ ਕੀ ਕਰਨਾ?
ਪੰਪ ਮਾਰਨਾ ਜੀ।
ਪੰਪ ਮਾਰਨਾ। ਆਹ ਜਿਹੜੀ ਹੈਗਾ ਨਾ, ਇਹਨੂੰ ਮਾਰਨਾ। ਆਟਾ ਗੁੰਨਿਆ ਜਾ ਰਿਹਾ ਤੇ ਫਿਲਹਾਲ ਹੁਣ ਗੱਡੀ ਦੀ ਇੱਕ ਵਾਰੀ ਸਫਾਈ ਕਰ ਲਈ, ਕਿਉਂਕਿ ਨਵਾਂ ਸਾਲ ਜਿਹੜਾ ਸੀਗਾ ਮਨਾਇਆ ਗਿਆ ਤੇ ਇਹ ਤੋਂ ਬਾਅਦ ਹੁਣ ਜਿਵੇਂ ਵਿਆਹ ਤੋਂ ਬਾਅਦ ਹੈ ਨਾ ਉਹ ਖਿਲਰਿਆ ਜਿਹਾ ਪਿਆ ਹੁੰਦਾ, ਸਾਰਾ ਕੁਝ ਇਕੱਠਾ ਕਰਨਾ। ਤੇ ਇਧਰਲੇ ਪਾਸੇ ਧੂਈ ਹੈ। ਤੇ ਇੱਕ ਵੀਡੀਓ ਦਿਖਾਵਾਂਗੇ ਤੁਹਾਨੂੰ, ਲੱਕੜਾਂ ਵੱਢਣ ਦਾ ਤਰੀਕਾ ਬਹੁਤ ਵਧੀਆ ਇੱਥੇ। ਸੋ ਇਧਰਲੇ ਪਾਸੇ ਬਾਂਦਰ ਬੈਠੇ ਆ, ਇਹ ਆਪਣੇ ਗਵਾਂਢੀ ਆ ਇੱਥੋਂ ਦੇ, ਕਿਉਂਕਿ ਇਹਨਾਂ ਦੇ ਘਰੇ ਆ ਕੇ ਆਪਾਂ ਕਬਜ਼ਾ ਕੀਤਾ ਹੋਇਆ, ਤਾਂ ਕਰਕੇ ਇਹ ਆਸੇ-ਪਾਸੇ ਦੇਖਦੇ ਆ ਵੀ ਕਦੋਂ ਸਾਡਾ ਦਾਅ ਲੱਗੇ, ਕਦੋਂ ਇਹਨਾਂ ਦਾ ਕੁਝ ਚੱਕ ਕੇ ਲੈ ਕੇ ਜਾਈਏ, ਹਨਾ। ਸੋ ਇਹਨਾਂ ਦਾ ਤਰੀਕਾ ਦੇਖੋ, ਇੱਕ ਸੈਂਟਰ 'ਚ ਹੈ, ਇੱਕ ਇੱਧਰ ਹੋ ਗਿਆ, ਇੱਕ ਜਾ ਵੜਿਆ ਉਧਰਲੇ ਪਾਸੇ, ਹਨਾ। ਆਹ ਦੇਖੋ, ਇਹਨਾਂ ਨੇ ਹੁਣ ਉਧਰੋਂ ਛਾਲ ਮਾਰਨੀ ਹੈ। ਇਹਨਾਂ ਚੌ ਤਰਫਾ ਹਮਲਾ ਜਿਹੜਾ ਹੈਗਾ ਗੱਡੀ ਤੇ ਕਦੋਂ ਵੀ ਹੋ ਸਕਦਾ। ਸੋ ਆਪਣਾ ਅੱਜ ਅਗਲਾ ਦਿਨ ਸ਼ੁਰੂ ਹੈ ਤੇ ਫਿਲਹਾਲ ਪੱਗ ਪੁੱਗ ਬੰਨ੍ਹ ਕੇ ਤੇ ਆਪਦਾ ਖਾਣਾ ਪੀਣਾ ਬਣਾ ਕੇ ਅਸੀਂ ਪਹੁੰਚੇ ਹੁਣ khajjiar ਵੈਲੀ ਦੇ ਵਿੱਚ। Khajjiar ਵੈਲੀ ਨੂੰ ਮਿੰਨੀ ਸਵਿਟਜ਼ਰਲੈਂਡ ਕਿਹਾ ਜਾਂਦਾ ਤੇ ਬਹੁਤ ਖੂਬਸੂਰਤ ਹੈ। ਖਾਸ ਕਰਕੇ ਇੰਨਾ ਨੈਚੁਰਲ ਰਿਸੋਰਸ ਆ ਯਾਰ, ਮੇਰਾ ਦਿਲ ਬੜਾ ਖੁਸ਼ ਹੋਇਆ ਇੱਥੇ ਆ ਕੇ। ਪਰ ਉਹੀ ਗੱਲ, ਸਾਡੀ ਮੇਨਟੇਨੈਂਸ ਥੋੜੀ ਜਿਹੀ ਕਮੀਆਂ ਹੋ ਜਾਂਦੀਆਂ, ਓਵਰ ਪਾਪੂਲੇਟਡ ਹੋਣ ਕਰਕੇ ਤੇ ਥੋੜੇ ਅਣਸਿੱਖਿਅਤ ਹੋਣ ਕਰਕੇ, ਠੀਕ ਹੈ। ਸੋ ਪਰ ਇੱਕ ਵਾਰ ਮੈਂ ਤੁਹਾਨੂੰ ਪਿੱਛੋਂ ਸਾਰਾ ਵਿਊ ਦਿਖਾ ਦਿਆਂ, ਤੁਸੀਂ ਦੇਖ ਲਓ ਯਾਰ, ਪਿੱਛੇ ਸਾਰੇ ਦਾ ਸਾਰਾ ਆਪਾਂ ਗੱਲ ਕਰੀਏ ਤਾਂ ਨਜ਼ਾਰਾ ਜਿਹੜਾ ਬਰਫ਼ ਹੈ, ਖੁੱਲੇ ਮੈਦਾਨ ਨੇ ਤੇ ਝੀਲਾਂ ਵਿੱਚ ਤੁਹਾਨੂੰ ਦਿਖ ਰਿਹਾ। ਇਹ ਝੀਲ ਦੀ ਜਿਹੜੀ ਡੂੰਘਾਈ ਹਜੇ ਤੱਕ ਕਿਸੇ ਤੋਂ ਮਾਪੀ ਨਹੀਂ ਗਈ ਤੇ ਜਿਹੜਾ ਉੱਪਰ ਐਟਮੋਸਫੇਅਰ ਹੈ, ਇਹ ਤਾਂ ਕਹਿ ਸਕਦੇ ਹਾਂ ਬਾਕਮਾਲ ਹੈ। ਸੋ ਮੈਂ ਅਲੱਗ-ਅਲੱਗ ਐਂਗਲ ਤੋਂ ਤੁਹਾਨੂੰ ਘੁਮਾ ਰਿਹਾ, ਮਤਲਬ 360 ਤੋਂ ਤੁਹਾਨੂੰ ਦਿਖਾ ਰਿਹਾ khajjar ਨੂੰ ਤੇ ਜ਼ਬਰਦਸਤ, ਬਹੁਤ ਹੀ ਖੂਬਸੂਰਤ ਮੈਦਾਨ ਹੈ। ਧੁੱਪ ਲੱਗ ਰਹੀ ਹੈ ਇੱਕ ਪਾਸੇ, ਇੱਕ ਪਾਸੇ ਆਪਾਂ ਕਹੀਏ ਬਰਫ਼ ਹੈ ਤੇ ਸਾਹਮਣੇ ਹੋਟਲ ਰੈਸਟੋਰੈਂਟ ਹੈ। ਤੇ ਇਹ ਤੋਂ ਬਿਨਾਂ ਜਿਹੜੇ ਰੈਸਟ ਹਾਊਸ ਵੀ ਬਣੇ ਹੋਏ ਆ ਫੋਰੈਸਟ ਵਿਭਾਗ ਦੇ, ਜੇ ਤੁਸੀਂ ਉਹਨਾਂ ਦੇ ਮੈਂਬਰ ਹੋ, ਠੀਕ ਆ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਉਹ ਕਿੱਦਾਂ ਲਏ ਜਾ ਸਕਦੇ ਉਹਦੇ ਬਾਰੇ ਵੀਡੀਓ ਦੇ ਵਿੱਚ ਐਕਸਪਲੇਨ ਵੀ ਕਰ ਦੂੰਗਾ ਮੈਂ, ਇੱਕ ਸਪੈਸ਼ਲ ਵੀਡੀਓ ਬਣਾ ਦਿਆਂਗੇ। ਸੋ gurpreet kotli ਨਾਲ ਮਿਲੋ ਤੇ gurpreet kotli ਨਾਲ ਘੁੰਮੋ, ਚਾਹੇ ਦੇਸ਼ ਘੁੰਮੋ ਚਾਹੇ ਵਿਦੇਸ਼ ਘੁੰਮੋ, ਤੁਹਾਨੂੰ ਯਾਰ ਸਾਰੀਆਂ ਚੀਜ਼ਾਂ ਨਜ਼ਾਰੇ ਦਵਾਵਾਂਗੇ।
ਇੱਥੇ ਉਹਨਾਂ ਨੇ ਪੁਲ ਬਣਾਇਆ ਹੋਇਆ, ਆਪਾਂ ਗੱਲ ਕਰੀਏ ਝੀਲ ਦੇ ਵਿੱਚ। ਸੋ ਇਹ ਜਿਹੜੀ ਝੀਲ ਆ ਦੇਖਣ ਨੂੰ ਤਾਂ ਬੜੀ ਥੋੜ੍ਹੀ ਲੱਗਦੀ ਆ, ਪਰ ਇਹਦੀ ਡੂੰਘਾਈ ਹਜੇ ਤੱਕ ਮਾਪੀ ਨਹੀਂ ਗਈ, ਇਹ ਇੰਨੀ ਜ਼ਿਆਦਾ ਡੂੰਘੀ ਆ, ਹਨਾ। ਸੋ ਜਿਹੜੇ ਹੈਗੇ ਆ ਫੈਮਲੀਜ਼ ਆਉਂਦੀਆਂ ਨੇ ਤੇ ਉਹ ਆਪਦੀਆਂ ਫੋਟੋਆਂ ਵਗੈਰਾ ਕਰਾਉਂਦੀਆਂ ਹਨ। ਸੋ ਤੇ ਇਹ ਸਾਰੀ ਦੀ ਸਾਰੀ ਇੱਕ ਤਰ੍ਹਾਂ ਦੀ ਦਲਦਲ ਹੈ ਤੇ ਆਸੇ ਪਾਸੇ ਦਾ ਮਾਹੌਲ ਆ ਜਿਹੜਾ ਉਹ ਦਿਖਾ ਦਿਆਂ ਤੁਹਾਨੂੰ। ਤੇ ਅੱਜ ਹਜੇ 12 ਵਜੇ ਤੇ ਕੋਈ ਜ਼ਿਆਦਾ ਰਸ਼ ਨਹੀਂ ਹੈ। ਤੇ ਇੱਥੇ ਪੈਰਾਗਲਾਈਡਿੰਗ ਕਰ ਸਕਦੇ ਹੋ ਤੁਸੀਂ, ਸਭ ਤੋਂ ਵੱਡੀ ਗੱਲ ਹੈ। ਆਹ ਦੇਖੋ ਇੱਥੋਂ ਜਿਹੜਾ ਕਿੱਦਾਂ, ਇੱਕ ਮਿੰਟ, ਕਿੰਨੇ ਤਿੰਨ ਚਾਰ ਜਾਣੇ ਕਰਾਉਣ ਵਾਲੇ ਆ। ਇਹ ਪਤਾ ਨਹੀਂ ਤਾਂ ਚੜੂਗਾ ਤੇ ਨਹੀਂ ਚੜੂਗਾ। ਬੱਲੇ ਬੱਲੇ ਬੱਲੇ, ਠੀਕ ਆ। ਥੋੜ੍ਹੀ ਛੋਟੀ ਜਿਹੀ ਪੈਰਾਗਲਾਈਡਿੰਗ ਕਰਾਉਂਦੇ ਉੱਥੋਂ ਲੈ ਕੇ ਇੱਥੋਂ ਤੱਕ, ਹੈ ਨਾ। ਸੋ ਕਾਫੀ ਇੰਜੋਏ ਵਾਲੀਆਂ ਚੀਜ਼ਾਂ। ਇੱਧਰਲੇ ਪਾਸੇ ਜਿਹੜੇ ਆ ਤੁਹਾਨੂੰ ਦਿਖ ਰਿਹਾ ਹਾਊਸ ਹੈ ਨਾ, ਜਾਂ ਇੱਧਰਲੇ, ਇਹ ਸਾਰੇ ਫੋਰੈਸਟ ਵਿਭਾਗ ਦੇ ਨੇ। ਇਹ ਗੈਸਟ ਹਾਊਸ ਨੇ, ਤੁਸੀਂ ਇਹਨਾਂ ਦੇ ਵਿੱਚ ਵੀ ਰਹਿ ਸਕਦੇ ਹੋ। ਤੇ khajjar ਜਿਹੜਾ ਹੈਗਾ ਆਪਾਂ ਕਹੀਏ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਬਰਡਸ ਨੇ, ਠੀਕ ਹੈ। ਅੱਗੇ ਚੱਲਦੇ ਆ ਬਰਫ਼ ਵਾਲੇ ਪਾਸੇ, ਹੈ ਨਾ। ਬਾਕੀ ਤੁਹਾਨੂੰ ਦਿਖਾਈ ਦਿੱਤਾ, ਪੈਰਾਗਲਾਈਡਿੰਗ ਤੱਕ ਕਰ ਲਿਆ। ਤੇ ਲਓ ਜੀ, ਘੁੰਮਦੇ ਘੁਮਾਉਂਦੇ ਆਪਾਂ ਆ ਗਏ ਹੁਣ ਬਰਫ਼ ਦੇ ਵਿੱਚ, ਹਨਾ। ਤੇ ਬਰਫ਼ ਜਿਹੜੀ ਹੈਗੀ ਆ ਪਿਘਲ ਕੇ ਪਾਣੀ ਬਣੀ ਜਾਂਦੀ ਹੈ। ਅਸਲ 'ਚ ਇਹੋ ਜਿਹੀ ਬਰਫ਼ ਤੇ ਜਿਹੜਾ ਹੈਗਾ ਜ਼ਿਆਦਾ ਤੁਰਨਾ ਔਖਾ, ਕਾਰਨ ਕਿਉਂਕਿ ਅੱਧਾ ਕਿ ਪਾਣੀ ਬਣੀ ਜਾਂਦੀ ਹੈ ਤੇ ਜਦੋਂ ਪੈਰ ਰੱਖਦੇ ਆ ਤੇ ਨਾਲ ਦੀ ਨਾਲ ਥੱਲੇ ਪਿਘਲ ਜਾਂਦਾ, ਹਨਾ। ਇਹਦੇ ਨਾਲੋਂ ਚੰਗਾ ਜਿਹੜੀ ਪੂਰੀ ਸਨੋ ਆ ਉਹ ਤੇ ਤੁਰਨਾ ਜ਼ਿਆਦਾ ਹੀ ਸੌਖਾ ਹੈ। ਆਹ ਮੈਨੂੰ ਤਾਂ ਸਾਡੇ ਵਾਲੇ ਚੀਕਾਂ ਮਾਰਦੇ ਇਹੋ ਜਿਹੀਆਂ, ਹਨਾ। ਸੋ ਬਹੁਤ ਹੀ ਖੂਬਸੂਰਤ ਨਜ਼ਾਰਾ ਯਾਰ, ਬਹੁਤ ਹੀ ਖੂਬਸੂਰਤ ਵੈਲੀ ਹੈ। ਤੇ ਜੇ ਬਰਫ਼ ਨਾ ਹੁੰਦੇ ਤਾਂ ਇਹ ਬਹੁਤ ਜ਼ਿਆਦਾ ਵੱਡਾ ਗਰਾਊਂਡ ਬਣ ਜਾਂਦਾ, ਠੀਕ ਹੈ, ਗ੍ਰੀਨ ਵੈਲੀ ਬਣ ਜਾਂਦੀ ਹੈ। ਤੇ ਬਰਫ਼ ਪਏ ਤਾਂ ਸਨੋ ਵੈਲੀ ਬਣ ਜਾਂਦੀ ਹੈ। ਤੇ ਆਹ ਲੇਕ ਆ ਜਿਹੜੀ, ਇਹ ਬਹੁਤ ਡੂੰਘੀ ਹੈ, ਮੈਂ ਤੁਹਾਨੂੰ ਦੱਸ ਚੁੱਕਿਆ, ਤੇ ਬਹੁਤ ਹੀ ਖੂਬਸੂਰਤ ਹੈ। ਸੋ ਮੈਂ ਤਾਂ ਤੁਹਾਨੂੰ ਰੈਕਮੈਂਡ ਕਰੂੰਗਾ ਪੰਜਾਬ ਵਾਲਿਓ, ਪੰਜਾਬ ਤੋਂ ਲਗਭਗ 50 ਕਿਲੋਮੀਟਰ ਦੀ ਦੂਰੀ 'ਤੇ ਇਹ ਪਠਾਨਕੋਟ ਤੋਂ, ਤੁਸੀਂ ਇੱਥੇ ਆ ਕੇ ਆਪਦਾ ਇੰਜੋਏ ਕਰ ਸਕਦੇ ਹੋ। ਤਾਜ਼ੀ ਬਰਫ਼ਬਾਰੀ ਹੋ ਕੇ ਹਟੀ ਹੈ ਤੇ ਸਾਰੀ ਵੈਲੀ ਹੈ ਜਿਹੜੀ ਆਪਾਂ ਗੱਲ ਕਰੀਏ ਚਿੱਟੀ ਚਾਦਰ ਬਣ ਚੁੱਕੀ ਹੈ। ਤੇ ਟਾਇਰਾਂ ਤੇ ਭਾਈ ਜਿਹੜਾ ਹੈਗਾ ਤੁਸੀਂ ਝੂਟੇ ਲੈ ਸਕਦੇ ਹੋ, ਪੈਰਾਗਲਾਈਡਿੰਗ ਕਰ ਸਕਦੇ ਹੋ, ਤੇ ਆਪਾਂ ਗੱਲ ਕਰੀਏ ਹੋਰ ਖਾਣ ਪੀਣ ਦਾ, ਗੋਲ ਗੱਪੇ ਖਾਣ ਦਾ ਵੀ ਆਨੰਦ ਲੈ ਸਕਦੇ ਹੋ, ਬਾਕੀ ਸਟੋਰੀਆਂ ਵੀ ਪਾ ਸਕਦੇ ਹੋ।